Khalsa Babbu member panchayat, Kulwinder Singh Brar member panchayat, Parminder Singh ji Khalsa member, Chamkaur Singh panchayat member ਤੇ ਸਾਡੇ ਨਾਲ ਸਾਡੇ ਪੰਚਾਇਤ ਸਕੱਤਰ ਸਰਦਾਰ ਸੁਖਜੀਵਨ ਸਿੰਘ ਜੀ ਅਤੇ ਗੁਰਚਰਨ ਸਿੰਘ ਜੀ ਰਾਜੂ ਐਨ ਜੀ ਓ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸਾਡੇ ਸੇਵਾ ਕੇਂਦਰ ਕਾਮਨ ਸਰਵਿਸ ਸੈਂਟਰ ਪੱਤੋ ਹੀਰਾ ਸਿੰਘ ਵਿੱਚ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਜਿਹੜੀਆਂ ਕਿ ਸਾਡੇ ਕਾਮਨ ਸਰਵਿਸ ਸੈਂਟਰ ਪੱਤੋ ਹੀਰਾ ਸਿੰਘ ਵਿੱਚ ਸਹੂਲਤਾਂ ਚੱਲ ਰਹੀਆਂ ਨੇ, ਜਿਵੇਂ ਕਿ ਇੱਥੇ ਆਮਦਨ ਸਰਟੀਫਿਕੇਟ ਜਾਂ ਜਾਤੀ certificate, residence certificate, rural area certificate, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਆਸ਼ਰਿਤ ਬੱਚਿਆਂ ਦੀ ਪੈਨਸ਼ਨ, ਅਪੰਗਤਾ ਲਈ ਪੈਨਸ਼ਨ ਤੇ ਜੋ ਅੱਜ ਤੋਂ ਇਸ ਸੈਂਟਰ ਦੇ ਵਿੱਚ ਜਨਮ ਸਰਟੀਫਿਕੇਟ ਦਾ ਨਵੀਂਕਰਨ ਦਾ ਜਿਹੜਾ ਪ੍ਰੋਗਰਾਮ ਅੱਜ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਉਸ ਦੇ ਨਾਲ ਹੀ ਜਿਹੜਾ ਕਿ ਆਪਣੇ ਕੁਛ ਜਿਹੜੀਆਂ ਪੈਨਸ਼ਨਾਂ ਇਹਨਾਂ ਨੇ ਤਾਰਾ ਚੰਦ ਜੀ ਜੋ ਕਿ ਸੰਚਾਲਕ ਨੇ ਇਸ ਸੈਂਟਰ ਦੇ ਤੇ ਸਾਡੇ ਭੈਣ ਅਮਨਦੀਪ ਕੌਰ ਜੀ ਆਪਰੇਟਰ ਨੇ, ਇਹਨਾਂ ਵੱਲੋਂ ਪੈਨਸ਼ਨਾਂ ਜਿਹੜੀਆਂ ਕਿ ਫਾਰਮ ਭਰ ਕੇ ਸੀ ਡੀ ਪੀ ਓ ਦਫ਼ਤਰ ਨੂੰ ਭੇਜੇ ਗਏ ਸੀ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਪੈਨਸ਼ਨਾਂ ਜਿਹੜੀਆਂ ਕਿ ਲੱਗ ਕੇ ਉਹਨਾਂ ਦੇ ਸੈਕਸ਼ਨ ਲੈਟਰ ਨੇ ਜਿਹੜੇ ਸਾਡੇ ਕੋਲੇ ਪਹੁੰਚ ਚੁੱਕੇ ਨੇ। ਤੇ ਉਹ ਮੈਂ ਬੇਨਤੀ ਕਰੂੰਗਾ ਸਰਦਾਰ ਆਪਣੇ ਤਾਰਾ ਚੰਦ ਜੀ ਨੂੰ ਕਿ ਉਹ ਲੈਟਰ ਲੈ ਕੇ ਆਉਣ ਤੇ ਸਰਦਾਰ ਹਰਵਿੰਦਰ ਸਿੰਘ ਜੀ ਸਰਪੰਚ ਸਾਹਿਬਾਨ ਅਤੇ ਸਰਦਾਰ ਸੁਖਜੀਵਨ ਸਿੰਘ ਜੀ ਤੇ ਸਾਡੇ ਖਾਲਸਾ ਜੀ ਬੱਬੂ ਜੀ ਤੇ ਹੋਰ ਮੋਤਬਾਰ ਡਾਕਟਰ ਦਵਿੰਦਰ ਜੀ ਆ ਕੇ ਜਿਨ੍ਹਾਂ ਦੇ ਕਿ ਉਹ ਸਰਟੀਫਿਕੇਟ ਨੇ ਉਹ ਆਪਦੇ ਪ੍ਰਾਪਤ ਕਰ ਲੈਣ। ਮੈਂ ਤਾਰਾ ਚੰਦ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਸਰਟੀਫਿਕੇਟ ਲੈ ਕੇ ਆਉਣ। ਅਗਲਾ ਬੋਲੋ।
ਹਰਦੇਵ ਸਿੰਘ, ਸ਼ਿੰਦਰਪਾਲ ਕੌਰ,
ਹੈਲੋ।
ਸੁਰਜੀਤ, ਜਸਮੀਤ ਕੌਰ, ਅਰਸ਼ਦੀਪ ਸਿੰਘ।
ਅਰਸ਼ਦੀਪ।
ਉਹਨਾਂ ਦਾ ਕੋਈ ਵੀ ਪਰਿਵਾਰਕ ਮੈਂਬਰ ਜੋ ਆਇਆ ਹੋਵੇ ਲੈ ਸਕਦਾ।
ਕੋਈ ਗੱਲ ਨਹੀਂ। ਠੀਕ ਹੈ,
ਹੈਪੀ ਸਿੰਘ, ਬਹਾਦਰ ਸਿੰਘ, ਗੁਰਪ੍ਰੀਤ ਸਿੰਘ, ਖੁਸ਼ਦੀਪ ਸਿੰਘ, ਲਵਪ੍ਰੀਤ ਕੌਰ, ਰਾਧੇ ਸ਼ਾਮ ਰਾਏ ਬਬਲੀ, ਉਹਨਾਂ ਦਾ ਕੋਈ ਵੀ ਪਰਿਵਾਰਕ ਮੈਂਬਰ ਹੋਵੇ। ਬਹਾਦਰ ਸਿੰਘ।
ਬਹਾਦਰ ਸਿੰਘ, ਕੋਈ ਉਹਨਾਂ ਦਾ ਪਰਿਵਾਰਕ ਮੈਂਬਰ ਹੋਵੇ ਕੋਈ।
ਚਲੋ ਬਾਅਦ ਚ ਚਲੋ।
ਬਾਅਦ ਚ ਦਿੱਤੇ ਜਾਣਗੇ।
ਆਹ ਦੇ ਦਿਓ ਕਿਹੜਾ ਦੇ
ਨਹੀਂ, ਜਿਹੜਾ ਰਹਿੰਦੇ ਉਹ ਦੇ ਦੇਣੇ, ਜਿਹੜਾ ਨਹੀਂ ਆਇਆ ਉਹਨੂੰ ਬਾਅਦ ਚ ਦੇ ਦੇਣਾ।
ਨਰਸਿੰਘ ਦੀ ਕਾਰਵਾਈ ਕਰੋ ਕੋਈ।
ਬਹੁਤ ਧੰਨਵਾਦ ਜੀ ਸਾਡੇ ਸਰਪੰਚ ਸਾਹਿਬ ਤੇ ਆਏ ਹੋਏ ਮੋਤਬਰ ਵਿਅਕਤੀਆਂ ਦਾ। ਤੁਹਾਨੂੰ ਦੱਸ ਦਿਓ।
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਪਰਮਜੀਤ ਸਿੰਘ ਬਰਾੜ।
ਤੇ ਪਿੰਡ ਕਿਹੜਾ ਜੀ?
ਪਿੰਡ ਪੱਤੋ ਹੀਰਾ ਸਿੰਘ।
ਅੱਛਾ, ਜਿਹੜਾ ਅੱਜ ਪ੍ਰੋਗਰਾਮ ਇੱਥੇ ਹੋਇਆ ਪਿੰਡ ਪੱਤੋ ਹੀਰਾ ਸਿੰਘ ਵਿੱਚ ਸੇਵਾ ਕੇਂਦਰ, ਇਹ ਕਿਵੇਂ ਆਏ ਸੀ ਤੁਸੀਂ?
ਹਾਂਜੀ।
ਇਹ ਕੀ ਪ੍ਰੋਗਰਾਮ ਹੈ ਇਹਦਾ ਜੀ?
ਅਸੀਂ ਆਪਣੇ ਨਾ ਪੈਨਸ਼ਨ ਦੇ ਜਿਹੜੇ ਆ ਪੇਪਰ ਅਪਲਾਈ ਕਰੇ ਸੀਗੇ, ਯਾਨੀ ਮੇਰੇ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਹੀ ਇੰਪਰੂਵਲ ਆ ਗਈ।
ਹਾਂਜੀ। ਅੱਛਾ, ਰਿਪੋਰਟ ਆ ਗਈ ਕਿ ਪੈਨਸ਼ਨ ਲੱਗ ਗਈ?
ਹਾਂ, ਔਰ ਪੈਨਸ਼ਨ ਲੱਗ ਗਈ ਆ।
ਪੈਨਸ਼ਨ ਲੱਗ ਗਈ।
ਹਾਂਜੀ।
ਇਹ ਵਧੀਆ ਪ੍ਰੋਗਰਾਮ ਹੈ, ਵਧੀਆ ਦਫ਼ਤਰ ਹੈ।
ਬਿਲਕੁਲ, ਬਹੁਤ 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 ਵਧੀਆ ਪ੍ਰੋਗਰਾਮ ਹੈ ਜੀ ਇੱਥੇ।
ਅੱਛਾ ਅੱਛਾ ਆਂਟੀ, ਕੀ ਨਾਮ ਆਪਣਾ ਜੀ?
ਹੁਣ ਸਾਨੂੰ ਤੈਨੂੰ ਪਤਾ ਹੈ।
ਕੀ ਨਾਮ ਹੈ ਜੀ?
ਜਸਮੇਰ ਕੌਰ ਆ ਪੁੱਤ।
ਤੇ ਪਿੰਡ ਕਿਹੜਾ ਹੈ?
ਪੱਤੋ ਆ ਜੀ।
ਅੱਛਾ, ਜਿਹੜਾ ਤੁਸੀਂ ਅੱਜ ਇਹ ਪ੍ਰੋਗਰਾਮ ਹੈ ਨਾ, ਤੁਹਾਡੇ ਹੱਥ ਸਰਟੀਫਿਕੇਟ ਹੈ ਨਾ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਲੈਣ ਆਏ ਸੀ ਅੱਜ ਤੁਸੀਂ ਇੱਥੇ?
ਤੇ ਪੈਨਸ਼ਨ ਬੋਲੋ ਵੀ।
ਕਾਹਦਾ ਆਹ ਫਾਰਮ ਕਾਹਦਾ ਆ?
ਇਹ ਪੈਨਸ਼ਨ ਦਾ ਹੈ ਜੀ।
ਪੈਨਸ਼ਨ ਦੇ ਫਾਰਮ ਭਰੇ ਸੀ?
ਹਾਂਜੀ।
ਕਿੱਥੇ ਭਰੇ ਸੀ?
ਇੱਥੇ ਸੇਵਾ ਕੇਂਦਰ ਚ ਭਰੇ।
ਤੇ ਪੈਨਸ਼ਨ ਲੱਗ ਕੇ ਆ ਗਈ ਤੁਹਾਡੀ?
ਹਾਂਜੀ।
ਕਿੰਨੇ ਚਿਰ 'ਚ ਆ ਗਈ ਹੈ? ਕਿੰਨਾ ਚਿਰ ਹੋ ਗਿਆ ਫਾਰਮ ਭਰਿਆ ਨੂੰ?
ਉੱਚਾ ਸੁਣਦਾ ਜੀ, ਉੱਚਾ।
ਚਲੋ ਕੋਈ ਨੀ।
ਬਹੁਤ ਜ਼ਿਆਦਾ।
ਅੱਛਾ ਆਂਟੀ, ਕੀ ਨਾਮ ਆ ਜੀ?
ਗੁਰਮੀਤ ਕੌਰ।
ਤੇ ਪਿੰਡ ਕਿਹੜਾ ਜੀ?
ਪੱਤੋ ਹੀਰਾ ਸਿੰਘ।
ਅੱਛਾ, ਜਿਹੜਾ ਅੱਜ ਪ੍ਰੋਗਰਾਮ ਕੀਤਾ ਗਿਆ, ਸਰਟੀਫਿਕੇਟ ਵੰਡੇ ਗਏ ਤੁਹਾਡੇ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਕਹੋਗੇ?
ਜੀ, ਅਸੀਂ ਧੰਨਵਾਦ ਹੈ ਸੇਵਾ ਕੇਂਦਰ ਵਾਲਿਆਂ ਦੇ ਜੀ। ਅਸੀਂ ਪੈਨਸ਼ਨ ਦੇ ਫਾਰਮ ਅਪਲਾਈ ਕੀਤੇ ਸੀ ਤੇ ਪੰਦਰਾਂ ਦਿਨਾਂ ਵਿੱਚ ਦੀ ਸਾਡੇ ਫਾਰਮ ਤਿਆਰ ਹੋ ਕੇ ਆ ਗਏ, ਪੈਨਸ਼ਨ ਲੱਗ ਗਈ।
ਹਾਂਜੀ, ਕੀ ਨਾਮ ਆ ਜੀ?
ਸਿੰਦਰਪਾਲ।
ਅੱਛਾ, ਜਿਹੜਾ ਤੁਹਾਡੇ ਹੱਥ ਸਰਟੀਫਿਕੇਟ ਫੜਿਆ, ਇਹਦੇ ਬਾਰੇ ਜਾਣਕਾਰੀ ਦਿਓ, ਅੱਜ ਜਿਹੜਾ ਪ੍ਰੋਗਰਾਮ ਹੈ ਕਾਹਦਾ ਸਰਟੀਫਿਕੇਟ ਹੈ?
ਇਹ ਪੈਨਸ਼ਨ ਦੇ ਦਿੱਤੇ ਸੀ ਫਾਰਮ ਜੀ, ਪੰਦਰਾਂ ਦਿਨਾਂ ਚ ਆ ਗਏ। ਬਸ ਧੰਨਵਾਦ ਕਰਦੇ ਕੁੜੀਆਂ ਦਾ, ਸੁਵਿਧਾ ਕੇਂਦਰ ਵਾਲਿਆਂ ਦਾ। ਸਾਡੇ ਕੰਮ ਵਧੀਆ ਹੋ ਗਿਆ ਨਾ, ਵਧੀਆ ਕਰਾਤਾ ਕੰਮ।
ਕੀ ਨਾਮ ਹੈ ਜੀ?
ਜਗਜੀਤ ਕੌਰ, ਹਾਂਜੀ।
ਅੱਛਾ, ਜਿਹੜਾ ਤੁਹਾਡਾ ਇਹ ਫਾਰਮ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ, ਅੱਜ ਜਿਹੜਾ ਤੁਸੀਂ
ਹਾਂਜੀ, ਪੈਨਸ਼ਨ ਦੇ ਕਾਗਜ਼ ਭਰੇ ਸੀ ਆਪਾਂ ਜੀ ਇੱਥੇ ਸੁਵਿਧਾ ਕੇਂਦਰ ਤੇ ਪੈਨਸ਼ਨ ਲੱਗ ਕੇ ਆ ਗਈ ਪੰਦਰਾਂ ਦਿਨਾਂ।
ਕਿੰਨੇ ਚਿਰ ਚ ਲੱਗ ਕੇ ਆ ਗਈ?
ਪੰਦਰਾਂ ਦਿਨਾਂ ਚ ਲੱਗ ਕੇ ਆ ਗਈ।
ਪੰਦਰਾਂ ਦਿਨ ਲੱਗ ਕੇ ਆ ਗਈ। ਹੂੰ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਹਰਦੀਪ ਸਿੰਘ।
ਅੱਛਾ, ਜਿਹੜਾ ਪ੍ਰੋਗਰਾਮ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ, ਇਹ ਸਰਟੀਫਿਕੇਟ ਕਾਹਦਾ ਸਰਟੀਫਿਕੇਟ ਤੁਹਾਡਾ ਹੈ?
ਇਹ ਪੈਨਸ਼ਨ ਦਾ ਸਰਟੀਫਿਕੇਟ ਹੈ ਜੀ।
ਹਾਂਜੀ।
ਤੇ ਬਹੁਤ ਵਧੀਆ ਪ੍ਰੋਗਰਾਮ ਆ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਪੈਨਸ਼ਨ ਲੱਗ ਕੇ ਸਾਡੀ ਆ ਗਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ।
ਠੀਕ। ਅੱਛਾ, ਇਹ ਜਿਹੜਾ ਦਫ਼ਤਰ ਵਧੀਆ ਹੈ?
ਬਹੁਤ ਵਧੀਆ ਜੀ।
ਚੱਲਣਾ ਚਾਹੀਦਾ ਹੈ?
ਹਾਂ, ਬਹੁਤ ਵਧੀਆ, ਚੱਲਣਾ ਚਾਹੀਦਾ।
ਠੀਕ ਹੈ, ਧੰਨਵਾਦ।
ਬਹੁਤ ਸਹੂਲਤ ਆ ਜੀ ਲੋਕਾਂ ਨੂੰ ਬਹੁਤ ਜ਼ਿਆਦਾ।
ਹਾਂਜੀ ਬਾਈ, ਕੀ ਨਾਮ ਹੈ?
ਮੇਰਾ ਨਾਂ ਇੰਦਰਜੀਤ ਸਿੰਘ ਜੀ।
ਤੇ ਜਿਹੜਾ ਅੱਜ ਪ੍ਰੋਗਰਾਮ ਹੋਇਆ ਹੈ ਨਾ, ਤੇਰੇ ਘਰ ਸਰਟੀਫਿਕੇਟ ਕਾਹਦਾ ਸਰਟੀਫਿਕੇਟ ਹੈ?
ਇਹ ਜੀ ਪੈਨਸ਼ਨ ਦੇ ਆ।
ਕਿੰਨਾ ਚਿਰ ਹੋਇਆ ਭਰੇ ਨੂੰ?
ਮੈਨੂੰ ਹੋ ਗਏ ਆਪਣੇ ਚਾਰ ਮਹੀਨੇ ਹੋ ਗਏ, ਤਿੰਨ ਚਾਰ ਮਹੀਨੇ ਹੋ ਗਏ।
ਤੇ ਕਿੰਨੇ ਚਿਰ ਚ ਆਇਆ ਇਹ?
ਇਹ ਤਿੰਨਾਂ ਚੌਂ ਮਹੀਨਿਆਂ ਬਾਅਦ ਆਈ ਆ।
ਆ ਗਿਆ, ਸਹੀ ਆ ਗਿਆ?
ਆ ਗਿਆ, ਹਾਂ, ਸਹੀ ਆ।
ਅ, ਦਫ਼ਤਰ ਬਹੁਤ ਵਧੀਆ ਹੈ।
ਹਾਂ, ਬਹੁਤ ਵਧੀਆ ਜੀ।
ਠੀਕ ਹੈ, ਧੰਨਵਾਦ।
ਉਹ ਗੱਲ ਜੀ ਦਾ।
ਹਾਂਜੀ, ਕੀ ਨਾਮ ਹੈ ਜੀ?
ਸਰਦਾਰ, ਮੇਰਾ ਨਾਮ ਹੈ ਅਮਨਦੀਪ ਕੌਰ।
ਅੱਛਾ, ਜਿਹੜਾ ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਤੁਸੀਂ ਸਮਾਗਮ ਕੀਤਾ, ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਆਪਾਂ ਇੱਥੇ ਅ, ਆਮਦਨ ਸਰਟੀਫਿਕੇਟ, ਜਾਤੀ certificate, residence certificate, rural area certificate, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਆਸ਼ਰਿਤ ਬੱਚਿਆਂ ਦੀ ਪੈਨਸ਼ਨ, ਅਪੰਗਤਾ ਦੀ ਪੈਨਸ਼ਨ ਤੇ ਜਨਮ ਸਰਟੀਫਿਕੇਟ, ਇੱਦਾਂ ਦੇ ਕੁਝ ਸਰਟੀਫਿਕੇਟ ਬਣਾਉਂਦੇ ਹਾਂ।
ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਪੱਤੋ ਹੀਰਾ ਸਿੰਘ ਵਿਖੇ ਆ ਕੇ ਆਪਣੀ ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਕੋਈ ਸਰਟੀਫਿਕੇਟ ਜਾਂ ਪੈਨਸ਼ਨ ਵਗੈਰਾ ਦੀ ਜ਼ਰੂਰਤ ਹੈ, ਤਾਂ ਤੁਸੀਂ ਇੱਥੇ ਆ ਕੇ ਫਾਈਲ ਅਪਲਾਈ ਕਰਾ ਸਕਦੇ ਹੋ, ਫਾਈਲਾਂ ਭਰਾ ਵੀ ਸਕਦੇ ਹੋ।
ਇਹਦੀ ਕੋਈ ਫੀਸ ਵੀ ਹੈਗੀ ਹੈ ਮੈਡਮ?
ਹਾਂਜੀ ਸਰ, ਫਾਈਲ ਦੀ ਫੀਸ ਹੈਗੀ ਹੈ ਸੱਤਰ ਰੁਪਏ ਅਤੇ ਅਪਲਾਈ ਕਰਨ ਦੀ ਫੀਸ ਡੇਢ ਸੌ ਹੈ।
ਅਹ ਕਿੰਨਾ ਕੁ ਸਮਾਂ ਲੱਗ ਜਾਂਦਾ ਜੀ?
ਬਸ ਫਾਈਲ 'ਤੇ ਤਾਂ ਪੰਜ ਸੱਤ ਮਿੰਟ ਹੀ ਲੱਗਦੇ ਆ ਅਤੇ ਫਾਈਲ ਅਪਲਾਈ ਕਰਨ 'ਤੇ ਦਸ ਵੀਹ ਮਿੰਟ ਬਸ।
ਅੱਜ ਸਰਟੀਫਿਕੇਟ ਵੰਡੇ ਆ?
ਹਾਂਜੀ ਸਰ, ਅੱਜ ਅਸੀਂ ਅਸੀਂ ਜਿਸ ਤਰ੍ਹਾਂ ਕਿ ਪੈਨ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨਜ਼ ਅਤੇ rural area certificate, income and residence certificate, caste certificate, ਇਸ ਤਰ੍ਹਾਂ ਦੇ ਕਾਫੀ ਸਰਟੀਫਿਕੇਟ ਅਸੀਂ ਜਿਹੜੇ ਡਿਸਟਰੀਬਿਊਟ ਕੀਤੇ ਹੋਏ ਆ।
ਕਿਹੜੇ ਕਿਹੜੇ ਮੈਂ ਸਰਟੀਫਿਕੇਟ ਵੰਡੇ ਗਏ ਅੱਜ? ਕਿੰਨੇ ਚਿਰ ਤੋਂ ਚਾਲੂ ਹੋਇਆ ਵਾ ਸੇਵਾ ਕੇਂਦਰ ਇਹ?
ਇਹ ਸੇਵਾ ਕੇਂਦਰ ਸਰ ਡੇਢ ਸਾਲ ਤੋਂ ਚਾਲੂ ਹੈ।
ਧੰਨਵਾਦ, ਮਿਹਰਬਾਨੀ।
ਭਾਈ ਮਾੜੀ ਬਾਂਹ ਫੜ ਕੇ।